ਉਹ ਉਹ ਬੰਦੇ ਭੌੜੇ ਸੀ ਪੁਲਿਸ ਕੋ ਨਹੀਂ ਫੜੇ ਜਾ ਰਹੇ ਉਹ ਇੱਕ ਅਜਾਹਰ ਭਜਨ ਸਿੰਘ ਅਸੀਂ ਆਪ ਲੋ ਹੱਕ ਲੋ ਜਾ ਧੌੜ ਭੱਜ ਕਰਕੇ ਇੱਕ ਜਿਹੜਾ ਦੋਸ਼ੀ ਅਸੀਂ ਪੁਲਿਸ ਸਟੇਸ਼ਨ ਤੇ ਲਿਆਏ ਆ ਫੜੇਗੜ ਚੋਰੀਆਂ ਨੂੰ ਅਸੀਂ ਪੇਸ਼ ਕਰਾ ਰਹੇ ਆ ਅੱਗੋਂ ਹੁਣ ਪੁਲਿਸ ਦੀ ਕਾਰਵਾਈ ਜਿਹੜੀ ਵੇਖਣਾ ਸਹੀ ਕਰਦੀ ਆ ਜਾਂ ਨਹੀਂ ਕਰਦੀ ਇਹ ਬੰਦਾ ਬਿਲਕੁਲ ਤੰਦਰੁਸਤ ਆ ਇਧਰਲੇ ਬਨੇ ਦਾ ਮੁੰਡਾ ਆ ਇਹ ਵੀ ਬਿਲਕੁਲ ਤੰਦਰੁਸਤ ਆ ਥਾਣੇ ਦੇ ਵਿੱਚ ਖਲੋ ਗਏ ਸਾਰੀ ਵੀਡੀਓ ਬੇਸੇ ਕਰਕੇ ਬਣਾ ਰਹੇ ਆ ਕਿ ਭੜਕੇ ਕੋਈ ਇਹ ਨਾ ਕਹੇ ਵੀ ਕਿਸੇ ਨੂੰ ਸੱਟ ਲਾਈ ਸੀ ਜਾਂ ਕੋਈ ਮੇਰਾ ਕੋਈ ਗਲਤ ਹੋਇਆ ਸੀ ਇਹ ਵੀ ਮੁੰਡਾ ਸਹੀ ਸਾਲ ਤੈਨੂੰ ਮਾਰਿਆ ਤੇ ਨਹੀਂ ਤਰਾ ਕਿਉਂਕਿ ਤੈਨੂੰ ਮਾਰਿਆ ਤੇ ਨਹੀਂ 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 ਕਿਹਨੇ ਮਾਰਿਆ ਮਾਰਿਆ ਗੱਡੀ ਗੱਡੀ ਵੇਚਣਾ ਗੱਡੀ ਨਾਲ ਟੀਬੀ 52 E 0333 ਇਹ ਗੱਡੀ ਵੀ ਅੱਜ ਫੇਰ ਦੁਬਾਰਾ ਬਰਾਮਤ ਕਰਾਈ ਆ ਦੂਸਰੇ ਦਿਨ ਆ ਦੂਜੀ ਵਾਰੀ ਬਰਾਮਤ ਹੋਈ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜਾ ਚੰਗੇ ਕੰਮ ਦਾ ਨਾਲੇ ਸਾਰੇ ਨੂੰ ਪਤਾ ਲੱਗਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਨਤੀ ਇਹਦਾ ਜੀ ਕਿ ਇਹਨਾਂ ਨੇ ਦੂਜੀ ਪਾਰਟੀ ਵਾਲਿਆਂ ਨੇ ਜਿਹੜਾ ਕਿ ਉਹਨਾਂ ਦੇ ਉੱਤੇ ਕਤਲ ਦਾ ਕੇਸ ਪਾਇਆ ਸੀ ਉਹਦੇ ਵਿੱਚ ਉਹ ਬੇਗਨਾਮ ਮਤਲਬ ਸਬਤ ਹੋਏ ਨੇ ਤੇ ਉਹ ਕੋਰਟ ਵਿੱਚ ਗਏ ਸੀ ਲੇਕਿਨ ਕੋਰਟ ਦੇ ਵਿੱਚੋਂ ਉਥੋਂ ਜੋਗਾ ਸਿੰਘ ਸੰਦੀਪ ਸਿੰਘ ਤੇ ਹੋਰ ਉਹਨਾਂ ਦੇ ਸੰਬੰਧੀ ਜਿਹੜੇ ਆ ਉਹ ਸਰਦਾਰ ਹਰਪਜਨ ਸਿੰਘ ਨੂੰ ਲੰਬੜਦਾਰ ਨੂੰ ਅਤੇ ਉਹਨਾਂ ਦੇ ਬੇਟੇ ਨੂੰ ਚੁੱਕ ਕੇ ਤੇ ਉਥੋਂ ਗੱਡਨਾਪ ਕਰਕੇ ਤੇ ਫੜੇਗੜ ਚੂੜੀਆਂ ਥਾਣੇ ਦੇ ਵਿੱਚ ਲੈ ਆਏ ਨੇ ਜੋ ਕਿ ਮਤਲਬ ਉਹ ਕਾਨੂੰਨੀ ਕਾਰਵਾਈ ਚੱਲਦੀ ਆ ਉਹਨਾਂ ਦਾ ਮਤਲਬ ਜੋ ਵੀ ਹੈ ਉਹ ਚੱਲਣ ਦਿਆ ਉਹਨਾਂ ਦਾ ਫਰਜ਼ ਨਹੀਂ ਪਈ ਕਿਸੇ ਨੂੰ ਗੱਡਨਾਪ ਕਰਨਾ ਲੇਕਿਨ ਉਹ ਗੱਡਨਾਪ ਕਰਕੇ ਫੜੇਗੜ ਚੂੜੀਆਂ ਥਾਣੇ ਚ ਲੈ ਆਏ ਨੇ ਤੇ ਬਟਾਲਿਓ ਕੋਰਟ ਦੇ ਵਿੱਚ ਉਹਨਾਂ ਨੇ ਕੀਤਾ ਜੀ ਉਹਨੂੰ ਇਨਸਾਫ ਤੋਂ ਨਹੀਂ ਆਇਆ ਕਿਤਨਾ ਦਾ ਇਨਸਾਫ ਇਨਸਾਫ ਜੋ ਸੱਚਾ ਜੀ ਸੱਚ ਨਿਤਰੇ ਮਤਲਬ ਕਾਰਵਾਈ ਕਿਤਨਾ ਦੀ ਕਾਰਵਾਈ ਚਾਹੀਦੀ ਹੈ ਕਾਰਵਾਈ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ ਜਿਨ੍ਹਾਂ ਨੇ ਗੱਡਨਾਪ ਕੀਤਾ ਉਹ ਗੱਡੀ ਤੇ ਲੈ ਗਿਆ ਜੀ ਉਹਨਾਂ ਨੂੰ ਨਾਲੇ ਮਾਰਕਟਾਈਵ ਕੀਤੀ ਆ ਤੇ ਉਹਨਾਂ ਦੇ ਮਤਲਬ ਉਹਨਾਂ ਨੂੰ ਮਾਰਕਟਾਈਵ ਕਰਕੇ ਉਹਨਾਂ ਦੀ ਪੱਗ ਪੁੱਗ ਲਾਤੀ ਅੱਗੇ ਉਹ ਆਪ ਗੱਡੀ ਚਲਾ ਕੇ ਲੈ ਆਇਆ ਜੀ ਤੇ ਅਸੀਂ ਕਹਿੰਦੇ ਆ ਵੀ ਜੋ ਵੀ ਆ ਉਹਨੂੰ ਸਾਫ਼ ਹੋਣਾ ਚਾਹੀਦਾ ਬਿਲਕੁਲ ਬਿਲਕੁਲ ਮਤਲਬ ਦੁੱਧ ਤੋਂ ਦੁੱਧ ਤੇ ਪਾਣੀ ਤੋਂ ਪਾਣੀ ਨਿਕਲਣਾ ਚਾਹੀਦਾ ਕਿਹਾਇਆ ਸੌਰਾ ਨੇ ਅੱਛਾ ਤੇ ਉਹਨਾਂ ਦਾ ਜ਼ਮੀਨ ਦਾ ਝਗੜਾ ਚੱਲਦਾ ਸੀ ਪਿੰਡ ਵਿੱਚ ਉਹ ਤਰੀਕ ਦੇ ਮਾਮਲੇ 'ਚ ਹੀ ਗਏ ਸੀ ਤੇ ਉਹਨਾਂ ਰਸਤੇ ਵਿੱਚੋਂ ਕੋਰਟ ਦੇ ਬਾਹਰੋਂ ਚੁੱਕ ਲੈਂਦਾ ਇਹਨਾਂ ਸਾਰਿਆਂ ਨੇ ਅਸੀਂ ਤੇ ਫੇਸਬੁੱਕ ਤੇ ਵੀਡੀਓ ਵੇਖੀ ਤੇ ਅਹੀਂ ਉੱਤੋਂ ਹੀ ਪੱਧਰੇ ਆ ਤੇ ਇਹਨਾਂ ठाਣੇ 'ਚ ਚੁ ਕਿ ਜਿਹੜਾ ਨਾ ਠੂਠਾ ਸਾਡੇ ਤੇ ਕਤਲ ਕੇਸ ਪਾਇਆ ਹੈ ਸਬੂਤ ਲਿਹਾਣ ਆਪਣੇ ਆਹੀਂ ਆਪਣੇ ਇਕੱਠੇ ਕਰਕੇ ਦਿੱਤੇ ਨੇ ਇਹ ਵੀ ਦੇਣ ਦਾ ਇਦਾਂ ਤੇ ਜਿੰਨੂੰ ਮਰਜ਼ੀ ਸਾਡੇ ਘਰ ਦੇ ਪਰਿਵਾਰਕ ਮੈਂਬਰ ਜਿਹੜਾ ਬਾਹਰ ਜਾ ਕੇ ਜਿਹਨੂੰ ਮਰਜ਼ੀ ਚੁੱਕ ਲਿਆ ਕਰਨਗੇ ਉਹ ਵੀਡੀਓ ਵਿੱਚ ਉਹਨਾਂ ਬੰਦਿਆਂ ਦੀ ਵੀਡੀਓ ਆਉਣੀ ਜਰ ਜਿਹੜੇ ਹੁਣ ਦੇ ਵਿੱਚ ਅਸੀਂ ਤੇ ਇੱਥੇ ਹੀ ਆਈ ਭੱਜੇ ਵੀ ਵੀਡੀਓ ਵੇਖ ਕੇ ਠਾਣੇ ਆਏ ਇਹ ਤੋਂ ਹੁਣ ਇਹ ਦੱਸਣਗੇ ਵੀ ਕੀ ਹਸਾਬ ਕਰਦਾ ਗਲਤ ਕੰਮ ਹੈ ਗਲਤ ਕੰਮ ਨਹੀਂ ਤੇ ਜਿਤਨਾ ਮੰਦੀ ਜਿੰਨੇ ਮੱਦੀ ਚੋਕ ਲਾਂਗੇ ਫੇਰੇ ਪਿੰਡ ਵਾਲੇ ਜੋ ਵੀ ਕਰੇ ਕਰ ਸਕਦੀ ਹੈ ਪਰ ਇਹ ਆਮ ਆਦਮੀ ਦਾ ਸੁਰੱਖਿਆ ਹੈ ਕਿਸੇ ਨੂੰ ਚੋਕ ਕੇ ਤੇ ਲਿਆ ਕੇ ਤੇ ਕੁੱਤ ਮਾਰ ਕਰੋ ਤੁਹਾਨੂੰ ਚੋਕ ਕੇ ਥਾਂ ਛੋੜੋ ਤੇ ਬਿਲਕੁਲ ਗਲਤ ਹੈ ਬਿਲਕੁਲ ਗਲਤ ਹੈ ਕਾਵਾਜੀਏ ਜੀਰ ਕੋ ਦਈਏ ਸੱਤਰ ਵਾਲੀ ਸਰ ਇਹ ਸਰ 23 ਤਰੀਕ ਚੌਥੇ ਮਹੀਨੇ April ਦੇ ਚ ਮੇਰੇ ਫਾਦਰ ਸਾਹਿਬ ਦਾ ਕਤਲ ਹੋਇਆ ਜੀ ਇਹ ਬੰਦੇ ਬਾਈ ਨੇਮ ਪਰਪੰਜਨ ਸਿੰਘ ਹੁਣੇ ਚਾਰ ਜਣੇ ਦੋਚੀ ਜਿਹੜੇ ਮੇਣ ਆ ਦੋ ਅਨਪਛਾਤੇ ਆ ਇਹ ਬੰਦੇ ਆਂਦੇ ਆ ਕਿ ਸਾਨੂੰ ਗਵਾਹ ਕਰਕੇ ਮਹੀਨਾ ਪੂਰਾ ਗਿਆ ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਉਹਨਾਂ ਦੇ ਘਰ ਰੇਡ ਆ ਗੱਡੀ ਇੱਕ ਵਾਰੀ ਬਰਾਮਦ ਕਰਾਈ ਆ ਫੜ ਕੇ ਛੱਡ ਦਿੱਤੀ ਆ ਤੋਂ ਉਤੋਂ ਬਾਅਦ ਅੱਜ ਬਟਾਲਾ ਰੋਡ ਤੋਂ ਹੀ ਹਰਪਜਨ ਸਿੰਘ ਨੂੰ ਇੱਥੇ ਲਿਆ ਕੇ ਜੇ ਗਵਾਹ ਕਰਨ ਵਾਲੀ ਗੱਲ ਕਰਨ ਦੇ ਆ ਜੇ ਗਵਾਹ ਕੀਤਾ ਹੁੰਦਾ ਠਾਣੇ ਲੈ ਕੇ ਆਉਣਾ ਸੀ ਮੇਰੇ ਬਾਪ ਦਾ ਉਹਨਾਂ ਨੇ ਕਤਲ ਕੀਤਾ ਆ ਜੀ ਉਹ ਬੰਦੇ ਲਿਆ ਕੇ ਠਾਣੇ ਦਿੱਤੇ ਆ ਗੱਡੀ ਵੀ ਬਰਾਮਦ ਕਰਤੀ ਆ ਜਿਹੜੀ ਗੱਡੀ ਦੇ ਵਿੱਚ ਉਹਨਾਂ ਨੇ ਵਾਰਦਾਤ ਨਾਲ ਇਲਜ਼ਾਮ ਦਿੱਤਾ ਆ ਜੀ ਆ ਸਾਰਾ ਪਿੰਡ ਆ ਜੀ ਮੇਰਾ ਨਗਰ ਜੇ ਉਹ ਚਾਰ ਰਿਸ਼ਤੇਦਾਰ ਆਣ ਕੇ ਜਿਹੜੀ ਵੀਡੀਓ ਲੌਂਡਿਆ ਨੂੰ ਇਨਸਾਫ ਚਾਹੀਦਾ ਮੇਰਾ ਪਿਓ ਮਰ ਗਿਆ ਸੀ ਉਹਨਾਂ ਨੇ ਮਾਰ ਦਿੱਤਾ ਆ ਤੇ ਮੈਨੂੰ ਅਜੇ ਉਹ ਮੈਨੂੰ ਇਨਸਾਫ ਨਹੀਂ ਮਿਲਿਆ ਉਹਨਾਂ ਨੂੰ ਇਨਸਾਫ ਮਿਲ ਜੇ ਜੀ ਇਹ ਗਵਾਹ ਕਰਤਾ ਗਵਾਹ ਕਰਕੇ ਬੰਦਾ ਥਾਣੇ ਲੈ ਹੁੰਦਾ ਹੁੰਦਾ ਜੇ ਪਹਿਲਾਂ ਇਹ ਗਵਾਹ ਜਿਹੜੇ ਆ ਅਲੀਗੇਸ਼ਨ ਲਾਈ ਜਾਂਦੇ ਆ ਗਲਤ ਆ ਇਹ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਆ ਭਜਨ ਸਿੰਘ ਤੇ ਆ ਇਹਨਾਂ ਨੂੰ ਗ੍ਰਿਫਤਾਰੀ ਪਾ ਗਏ ਇਹਨਾਂ ਨੂੰ ਕੋਰਚ ਪੇਸ਼ ਕੀਤਾ ਜਾਵੇ ਕਿੰਨੇ ਜਾਨਾਂ ਤੇ ਪਰਚਾ ਇਹ ਚਾਰ ਜਾਨਾਂ ਤੇ ਆ ਜੀ ਹਾਂ ਜੀ ਤੱਕ ਕੋਈ ਨਹੀਂ ਮਹੀਨਾ ਅਜ ਪੂਰਾ 23 ਤਰੀਕ ਅਜ ਪੂਰਾ 1 ਮਹੀਨਾ ਹੋ ਗਿਆ ਜੀ ਕੋਈ ਗ੍ਰਿਫਤਾਰੀ ਨਹੀਂ ਹੋਈ ਉਹ ਗੱਡੀ ਤੇ ਬਕਾਇਦਾ ਮੇਰੇ ਕੋਲ ਫੋਟੋ ਆ ਉਹ ਗੱਡੀ ਪਹਿਲਾਂ ਮੈਂ ਬਰਾਮਦ ਕਰਾਈ ਆ ਗੱਡੀ ਫੜ ਕੇ ਇਹਨਾਂ ਥਾਣੇ ਆ ਲੈਣ ਛੱਡ ਦਿੱਤੀ ਆ ਉਸ ਤੋਂ ਬਾਅਦ ਫੇਰ ਕੋਈ ਵੀ ਅਜ ਤੱਕ ਕੋਈ ਫੇਰ ਪਿੰਡ ਜਾ ਕੇ ਇਹਨਾਂ ਨੇ ਮਤਲਬ ਰੇਟ ਨਹੀਂ ਕੀਤੀ ਕਿ ਉਹ ਬੰਦਿਆਂ ਤੇ ਉਹ ਘਰ ਚ ਕੇ ਭਲੇ ਤੁਰੇ ਫਿਰਨਦੇ ਆ ਸਾਨੂੰ ਉਹਨਾਂ ਤੋਂ ਜਾਂ ਤੋਂ ਧਮਕੀਆਂ ਵੀ ਆਉਂਦੀਆਂ ਕਿ ਸਾਡਾ ਤੁਸੀਂ ਕੀ ਕਰ ਲੇ ਹਾਂਜੀ ਤੇ ਜੇ ਅੱਜ ਅਸੀਂ ਪੁਲਿਸ ਨੂੰ ਪੁਲਿਸ ਨੇ ਨਹੀਂ ਇਹ ਬੰਦੇ ਦਾ ਜਿਹੜਾ ਪੁਲਿਸ ਦਾ ਕੰਮ ਹੀ ਪ੍ਰਸ਼ਾਸਨ ਦਾ ਕੰਮ ਹੀ ਉਹ ਅਸੀਂ ਖੁਦ ਕੀਤਾ ਤੇ ਸਾਨੂੰ ਆ ਗੱਡੀਆਂੋਂ ਕੱਢਿਆ ਹੈ ਬੰਦਾ ਗਵਾਹ ਕਰਕੇ ਲੈ ਕੇ ਆਏ ਜੀ ਜੇ ਸਾਡੇ ਕੰਨ ਨੂੰ ਹੋਰ ਕੇ ਜੀ ਦਾ ਮੇਰੇ ਬੱਚੇ ਨੇ ਪਰਿਵਾਰ ਹੈ ਜੇ ਕਿਸੇ ਦਾ ਹੋਰ ਜੀ ਦਾ ਨੁਕਸਾਨ ਕਰ ਦੇਣਗੇ ਤੇ ਮੈਂ ਦੱਸੋ ਕੀ ਕਰਾਂਗਾ ਇਹ ਜਿਹੜਾ ਕੰਮ ਪ੍ਰਸ਼ਾਸਨ ਦਾ ਕਰਦਾ ਉਹ ਮੈਂ ਖੁਦ ਕਰਦਾ ਫਿਰਨ ਜੀ ਮੈਂ ਮੌਕੇ ਦੇ ਅੰਦਰ ਆ ਜੀ ਉਹਨੂੰ ਫੜਾਇਆ ਨਹੀਂ ਲਿਆ ਕੇ ਗੱਡੀ ਬਰਾਮਦ ਕਰਤੀ ਆ ਜੀ ਉਹਦੀ ਰੈਸਟ ਪੈਣੀ ਚਾਹੀਦੀ ਆ ਹਾਂ ਨਹੀਂ ਇਹ ਸਰਕਾਰ ਕੋ ਵੀ ਤੇ ਪ੍ਰਸ਼ਾਸਨ ਕੋ ਵੀ ਇਹ ਮੰਗ ਚਾਉਂਦੇ ਜੀ ਬਸ ਬਾਕੀ ਜਿਹੜੇ ਬੰਦੇ ਆ ਇਹਦੀ ਰੈਸਟ ਪਾ ਕੇ ਬੰਦੇ ਦੂਜਿਆਂ ਦੀ ਵੀ ਰੈਸਟ ਜਲਦੀ ਤੋਂ ਜਲਦੀ ਪਵੇ ਮੈਂ ਪਿੰਡ ਇਹ ਜੀ ਸਾਡੇ ਕੋਲ ਇੱਕ ਮਕਦਮਾ ਦਰਜਾ ਜੀ ਮਕਦਮਾ ਨੰਬਰ 41/25 ਥਾਣਾ ਫਤੇਗੜ ਚੂੜੀਆਂ ਜੋ ਕਿ ਜੋਗਾ ਸਿੰਘ ਪੁੱਤਰ ਰਤਨ ਸਿੰਘ ਦੇ ਬਿਆਨਾਂ ਤੇ ਦਰਜਾ ਇਸ ਇਸ ਵਕੂਏ ਦੇ ਵਿੱਚ ਰਤਨ ਸਿੰਘ ਪੁੱਤਰ ਅੱਛਰ ਸਿੰਘ ਜੋ ਕਿ ਜੋਗਾ ਸਿੰਘ ਦੇ ਪਿਤਾ ਜੀ ਨੇ ਉਹਨਾਂ ਦੀ ਡੈਥ ਹੋਈ ਸੀ ਤੇ ਉਹਨਾਂ ਨੇ ਇਸ ਬੰਦੇ 'ਡਾਵਾ ਉਹਨਾਂ ਦਾ ਕਤਲ ਹੋਣ ਸਬੰਧੀ ਮਕਦਮਾ ਦਰਜ ਕਰਾਇਆ ਸੀ ਜੋ ਤਫਤੀਸ਼ ਦਰਾਨ ਉਹਨਾਂ ਵੱਲੋਂ ਜੋ ਦੋਸ਼ ਲਗਾਏ ਸਨ ਉਹਨਾਂ ਬਾਰੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾਂਦੀ ਰਹੀ ਹੈ ਤੇ ਜੋ ਹੁਣ ਤੱਕ ਕੋਈ ਠੋਸ ਤੱਥ ਸਾਡੀ ਫਾਈਲ ਤੇ ਨਹੀਂ ਆਏ ਸਨ ਤੇ ਇਸ ਤੋਂ ਇਲਾਵਾ ਜੋਗਾ ਸਿੰਘ ਪਾਰਟੀ ਵੱਲੋਂ ਸੀਨੀਅਰ ਅਸਰਾਂ ਦੇ ਪੇਸ਼ ਹੋ ਕੇ ਜਿਹੜੀ ਮੁਕਦਮੇ ਦੀ ਤਫਤੀਸ਼ ਕਿਸੇ ਹੋਰ ਸੀਨੀਅਰ ਅਸਰ ਕਰਾਉਣ ਬਾਰੇ ਜਿਹੜੀ ਅਰਜ਼ੀ ਦਿੱਤੀ ਆ ਤੇ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀਨੀਅਰ ਅਸਰਾਂ ਨੂੰ ਮਾਰਕ ਹੋ ਚੁੱਕੀ ਆ ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਜਿਹੜੇ ਆ ਹਰਪ੍ਰਿੰਦ ਸਿੰਘ ਪਾਰਟੀ ਦੇ ਖਿਲਾਫ ਦੋਸ਼ ਸਾਬਤ ਨਾ ਹੋਣ ਕਰਕੇ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਨਹੀਂ ਕੀਤੀ ਗਈ। ਉਹਦੇ ਬਾਰੇ ਦੇਖੋ ਜੀ ਐਸ ਪਰ ਲਾ ਜੋ ਵੀ ਹੈ ਸਬੰਧਤ ਥਾਣੇ ਨੂੰ ਸੂਚਿਤ ਕੀਤਾ ਜਾਵੇਗਾ ਤੇ ਕਾਨੂੰਨ ਮੁਤਾਬਕ ਬੰਦੀ ਕਾਰਵਾਈ ਜਿਹੜੀ ਆ ਉਹ ਸਬੰਧਤ ਥਾਣੇ ਵੱਲੋਂ ਕੀਤੀ ਜਾਵੇਗੀ। ਜਿਹਨਾਂ ਨੇ ਫੜ ਕੇ ਲਿਆਂਦਾ ਉਹਨਾਂ ਨੇ ਦੋਸ਼ ਆ ਕੇ ਕੋਈ ਕੋਈ ਕਾਰਵਾਈ ਨਹੀਂ ਕੀਤੀ ਇਸ ਤਰ੍ਹਾਂ ਕਿ ਆਪ ਫੜ ਕੇ ਇਹਦੇ ਦੂਸਰਾ ਕੰਮ ਕੀਤਾ ਹੈ। ਨਹੀਂ ਇਹ ਤਾਂ ਇਹ ਤਾਂ ਜੀ ਦੇਖੋ ਉਨ੍ਹਾਂ ਦੇ ਖਿਲਾਫ ਜੋ ਅਲੀਗੇਸ਼ਨ ਲੱਗੇ ਨੇ ਕਤਲ ਕਰਨ ਦੇ ਉਹ ਹੀ ਤੱਕ ਸਿੱਧ ਨਹੀਂ ਹੋਏ ਸਾਬਤ ਨਹੀਂ ਹੋਏ ਜਿੰਨੇ ਦਿਨ ਫਾਈਲ ਤੇ ਕੋਈ ਇਫੈਕਟ ਨਾ ਹੋਣ ਉਨੀ ਦੇਰ ਤੱਕ ਜਿਹੜਾ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਜਾ ਸਕਦੀ ਇਸ ਤੋਂ ਇਲਾਵਾ ਜਿਹੜੇ ਮੁੱਢਲੇ ਤੱਥ ਜਿਹੜੇ ਆ ਇਹ ਐਕਸੀਡੈਂਟ ਸੰਬੰਧ ਸਾਬਣੇ ਆਏ ਸੀ ਮੁੱਢਲੇ ਹਲਾਤਾਂ ਤੋਂ ਇਹੀ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਰਤਨ ਸਿੰਘ ਦੀ ਜਿਹੜੀ ਐਕਸੀਡੈਂਟ ਦੌਰਾਨ ਮੌਤ ਹੋਈ ਆ ਲੇਟਰ ਆਨ ਇਹਨਾਂ ਲੋ ਜਿਹੜਾ ਜਿਹੜਾ ਬਿਆਨ ਦਿੱਤਾ ਗਿਆ ਉਹਦੇ ਵਿੱਚ ਇਹਨਾਂ ਨੇ ਆਪਣਾ ਰਤਨ ਸਿੰਘ ਦਾ ਕਤਲ ਹੋਣ ਬਾਰੇ ਜ਼ਿਕਰ ਕੀਤਾ ਸੀ ਪਰ ਉਹ ਚੀਜ਼ਾਂ ਜਿਹੜੀਆਂ ਵਾ ਉਹ ਫੈਕਟਰ ਜਿਹੜੇ ਮੈਚ ਨਹੀਂ ਕਰਦੇ ਉਸ ਕੋਈ ਐਵੀਡੈਂਸ ਨਹੀਂ ਹੈਗੀ ਤੇ ਢੁਗਾਈ ਨਾਲ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾਂਦੀ ਰਹੀ ਹੈ ਤੇ ਹੁਣ ਸੀਨੀਅਰ ਅਫਸਰਾਂ ਨੂੰ ਮਾਰਕਾ ਉਹਨਾਂ ਵੱਲੋਂ ਜਿਹੜੀ ਇਹਦੀ ਜੋ ਵੀ ਹੈ ਅਸ ਪਰ ਮੈਰਿਟ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ